ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਅਸ਼ਟਪਦੀ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗਹੁ ਤਰੰਗ। ਇਹ ਅਨਿਤ ਪਦ ਜਿਹੜਾ ਹੈ ਕਸ ਕੇ ਬੋਲਣਾ ਹੈ, ਅਨਿਤ ਨਹੀਂ ਕਹਿਣਾ, ਅਨਿਤ। ਆਸ ਅਨਿਤ ਤਿਆਗਹੁ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰਹੁ। ਇਹ ਬੇਨਤੀ ਨਹੀਂ ਕਹਿਣਾ, ਬੇਨਤੀ, ਨੰਨਾ ਸ਼ੁੱਧ ਬੋਲਣਾ, ਆਮ ਬੇਨਤੀ ਕਹਿ ਜਾਂਦੇ। ਆਪ ਛੋੜ ਬੇਨਤੀ ਕਰਹੁ, ਸਾਧ ਸੰਗ ਅਗਨ ਸਾਗਰ ਤਰਹੁ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰਹੁ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤ ਵਹੁ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਇਆਲ। ਇਹ ਦਮੋਦਰ ਨਹੀਂ ਕਹਿ ਦੇਣਾ, ਦਾਮੋਦਰ ਕੰਨਾ ਸ਼ੁੱਧ ਬੋਲਣਾ ਹੈ। ਗੋਪਾਲ ਦਾਮੋਦਰ ਦੀਨ ਦਇਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਉੱਤਮ ਸ਼ਲੋਕ। ਸਾਧ ਕੇ ਬਚਨ ਅਮੁੱਲੀਕ ਲਾਲ ਇਹ ਰਤਨ। ਇਹ ਅਮਲੀਕ ਨਹੀਂ ਕਹਿਣਾ ਇਹਨੂੰ, ਅਮੁੱਲੀਕ ਉਚਾਰਨ ਕਰਨਾ, ਕਸ ਕੇ ਬੋਲਣਾ, ਜਿਵੇਂ ਆਪਾਂ ਬੋਲਦੇ ਨਾ ਅਮੁੱਲ, ਅਮੋਲਕ ਹਨ, ਅਮੁੱਲੀਕ।
ਓਲੀ।
ਮੰਮੇ ਦੇ ਉੱਤੇ ਜਿਵੇਂ ਅਧਕ ਲਾਈ ਦੀ ਹੁੰਦੀ ਨਾ, ਇਸ ਤਰ੍ਹਾਂ ਬੋਲਣਾ। ਅਮੁੱਲੀਕ ਲਾਲ ਇਹ ਰਤਨਾ, ਸੁਨਤ ਕਮਾਵਤ ਹੋਤ ਉਧਾਰ। ਆਪ ਤਰੈ ਲੋਕਹਿ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ। ਜੈ ਜੈ ਸ਼ਬਦ ਅਨਾਹਦ ਵਾਜੈ, ਸੁਨ ਸੁਨ ਅਨੰਦ ਕਰੇ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ, ਨਾਨਕ ਉਦਰੇ ਤਿਨ ਕੈ ਸਾਥੇ। ਸਰਨ ਜੋਗ ਸੁਨ ਸਰਨੀ ਆਏ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਸਰਨ ਜੋਗ ਸੁਨ, ਇੱਥੇ ਵਿਸਰਾਮ ਲਾਉਣਾ ਹੈ। ਸਰਨੀ ਆਏ। ਕਰ ਕਿਰਪਾ ਪ੍ਰਭ ਆਪ ਮਿਲਾਏ, ਮਿਟ ਗਏ ਬੈਰ ਭਏ ਸਭ ਰੇਨ। ਅੰਮ੍ਰਿਤ ਨਾਮ ਸਾਧ ਸੰਗ ਲੈਨ, ਸੁਪ੍ਰਸੰਨ ਭਏ ਗੁਰਦੇਵ। ਪੂਰਨ ਹੋਈ ਸੇਵਕ ਕੀ ਸੇਵ। ਆਲ ਜੰਜਾਲ ਵਿਕਾਰ ਤੇ ਰਹਤੇ, RAM ਨਾਮ ਸੁਨ ਰਸਨਾ ਕਹਤੇ। RAM ਨਾਮ ਸੁਨ, ਇੱਥੇ ਵਿਸਰਾਮ ਲਾਉਣਾ, ਰਸਨਾ ਕਹਤੇ। ਗੁਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਭੀ ਖੇਪ ਹਮਾਰੀ। ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੁਖ ਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਅਸਥਾਨ, ਬਹੁਰ ਨ ਹੋਵੈ ਆਵਨ ਜਾਨ। ਹਰ ਧਨ ਖਾਟ ਚੱਲੈ ਜਨ ਸੋਏ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਧਨ ਖਾਟ ਚੱਲੈ ਜਨ ਸੋਏ। ਨਾਨਕ ਜਿਸਹਿ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤਹਿ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ। ਇਹ ਵਿਦਿਆ ਨਹੀਂ ਕਹਿ ਦੇਣਾ, ਵਿਦਿਆ ਦਾ ਅਰਥ ਹੁੰਦਾ ਚਲੇ ਜਾਣਾ, ਵਿਦਾ ਹੋ ਜਾਣਾ। ਵਿਦਿਆ ਬੋਲਣਾ ਹੈ ਕਸ ਕੇ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮੱਧ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਬੇਤਾ, ਸਾਮਦਰਸੀ ਏਕ ਦ੍ਰਿਸ਼ਟੀਤਾ। ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਨੇ, ਇਹੋ ਨਿਧਾਨ ਜਪੈ ਮਨ ਕੋਏ। ਸਭ ਜੁਗ ਮਹਿ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਿਤ ਸ਼ਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਾਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਸਾਧ ਸਰਣ ਇਥੇ ਵਿਸਰਾਮ, ਨਾਨਕ ਇਥੇ ਯਮਕ ਲਾ ਦੇਣੀ ਹੈ, ਤੇ ਆਏ। ਜਿਸ ਮਨ ਬਸੈ ਸੁਨੈ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਲੱਭ ਦੇਹ ਤਤਕਾਲ ਉਧਾਰੈ। ਦੁਲੱਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਨੀ, ਏਕ ਨਾਮ ਮਨ ਮਾਹਿ ਸਮਾਨੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸ਼ੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖ ਮਨੀ।
ਥਿੱਤੀ ਗੌੜੀ ਮਹੱਲਾ ਪੰਜਵਾ ਸ਼ਲੋਕ।
ਇਸੇ ਤਰ੍ਹਾਂ ਉਚਾਰਨ ਕਰਨਾ, ਥਿੱਤੀ ਗੌੜੀ ਨਹੀਂ ਕਹਿਣਾ ਹੈ। ਥਿੱਤੀ ਬਾਣੀ ਦਾ ਨਾਮ ਹੈ, ਗੌੜੀ ਰਾਗ ਦਾ ਨਾਮ ਹੈ। ਥਿੱਤੀ ਇੱਥੇ ਯਮਕ ਲਾ ਦੇਣੀ ਹੈ। ਗੌੜੀ ਮਹੱਲਾ ਪੰਜਵਾ, ਗੌੜੀ ਮਹੱਲਾ ਵੀ ਇਕੱਠਾ ਨਹੀਂ ਕਹਿ ਦੇਣਾ।
ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਨਹਾਰ। ਅਨੇਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ।
ਏਕਮ ਤੇ ਯਮਕ ਲਾ ਦੇਣੀ ਹੈ। ਏਕਮ ਏਕੰਕਾਰ ਪ੍ਰਭ, ਇੱਥੇ ਵਿਸਰਾਮ ਹੈ।
ਕਰੋ ਬੰਦਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ।
ਗੁਣ ਗੋਬਿੰਦ ਗੋਪਾਲ ਪ੍ਰਭ, ਗੋਪਾਲ ਔਂਕੜ ਨਾਲ ਹੈ, ਗੋਬਿੰਦ ਹੁੜੇ ਨਾਲ ਹੈ।
ਸਰਨ ਪਰਉ ਹਰ ਰਾਏ।
ਪਰੋ ਹੀ ਉਚਾਰਨ ਕਰਨਾ, ਆਮ ਪਰੋ ਕਰੋ ਹੀ ਬੋਲ ਜਾਂਦੇ।
ਤਾ ਕੀ ਆਸ ਕਲਿਆਣ ਸੁਖ।
ਤਾਕੀ ਇਕੱਠਾ ਨਹੀਂ ਪਾਠ ਕਰਨਾ, ਸੰਬੰਧਕ ਹੈ, ਲਮਕਾ ਕੇ ਬੋਲਣਾ। ਤਾ ਕੀ ਆਸ ਕਲਿਆਣ ਸੁਖ।
ਜਾ ਤੇ ਸਭ ਕਛ ਹੋਏ।
ਜਾ ਤੇ ਵੀ ਜਿਹੜਾ ਸੰਬੰਧਕ ਬੋਲਣਾ ਹੈ।
ਚਾਰ ਕੁੰਟ ਦਹਿ ਦਿਸ ਭਰਮਿਓ, ਤਿਸ ਬਿਨ ਅਵਰ ਨ ਕੋਇ। ਵੇਦ ਪੁਰਾਨ ਸਿਮਰਿਤ ਸੁਨੇ, ਬਹੁ ਬਿਦ ਕਰਉ ਵਿਚਾਰ। ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨ ਜਾਏ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ।
ਗੋਬਿੰਦ ਜਸ, ਇੱਥੇ ਵਿਸਰਾਮ ਲਾਉਣਾ ਹੈ, ਯਾਦ ਰੱਖਣਾ ਹੈ। ਗੋਬਿੰਦ ਜਸ ਗਾਈਐ ਹਰ ਨੀਤ।
ਮਿਲ ਭਜੀਐ ਸਾਧ ਸੰਗ ਮੇਰੇ ਮੀਤ।
ਇਹ ਭੱਜੀਐ ਨਹੀਂ ਕਹਿਣਾ, ਭਜੀਐ ਪੋਲਾ ਹੀ ਬੋਲਣਾ ਹੈ। ਮਿਲ ਭਜੀਐ, ਇੱਥੇ ਵਿਸਰਾਮ ਹੈ। ਸਾਧ ਸੰਗ ਮੇਰੇ ਮੀਤ।
ਰਹਾਉ।
ਸ਼ਲੋਕ। ਕਰੋ ਬੰਦਨਾ ਅਨਿਕ ਵਾਰ, ਸਰਨ ਪਰਉ ਹਰ ਰਾਏ। ਭ੍ਰਮ ਕਟਿਐ ਭ੍ਰਮ ਕਟਿਐ ਨਾਨਕ ਸਾਧ ਸੰਗ।
ਭ੍ਰਮ ਕੱਟੀਐ, ਇੱਥੇ ਠਮਕ, ਨਾਨਕ ਸਾਧ ਸੰਗ।
ਦੁਤੀਆ ਭਾਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ।
ਦੁਤੀਆ ਤੇ ਯਮਕ ਲਾ ਦੇਣੀ ਹੈ। ਦੁਤੀਆ ਦੁਰਮਤ ਦੂਰ ਕਰ।
ਗੁਰ ਸੇਵਾ ਕਰ ਨੀਤ।
ਦੂਜੀ ਥਿਤ ਦੁਆਰਾ, ਏਕਮ ਥਿਤ ਦੁਆਰਾ ਇਸ ਤਰ੍ਹਾਂ ਉਪਦੇਸ਼ ਆਉਣਗੇ। ਦੁਤੀਆ ਦੂਜੀ ਥਿਤ ਦੁਆਰਾ ਉਪਦੇਸ਼ ਹੈ, ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ।
RAM ਰਤਨ ਮਨ ਤਨ ਬਸੈ।
RAM ਰਤਨ ਮਨ ਮਨ ਤਨ ਬਸੈ।
ਤਾਜ ਕਾਮ ਕ੍ਰੋਧ ਲੋਭ ਮੀਤ।
ਹਾਂ, ਇਹ ਠਮਕ ਧਿਆਨ ਨਾਲ ਲਾਉਣੀ ਹੈ। ਤਾਜ ਕਾਮ ਕ੍ਰੋਧ ਲੋਭ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਠਮਕ ਲਾ ਕੇ ਬੋਲਣਾ। ਮੀਤ, ਲੋਭ ਮੀਤ ਨਹੀਂ ਕਹਿਣਾ, ਤਾਜ ਪੋਲਾ ਬੋਲਣਾ।
ਮਰਨ ਮਿਟੈ ਜੀਵਨ ਮਿਲੈ, ਬਿਨ ਸਹਿ ਸਗਲ ਕਲੇਸ਼। ਆਪ ਤਜਹੁ ਗੋਬਿੰਦ ਭਜਹੁ।
ਆਪ ਤਜਹੁ ਗੋਬਿੰਦ ਭਜਹੁ।
ਆਪ ਤਜਹੁ ਗੋਬਿੰਦ ਭਜਹੁ, ਭਾਉ ਭਗਤ ਪਰਵੇਸ। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। RAM ਨਾਮ ਧਨ ਸੰਚਵੈ, ਸਾਚ ਸਾਹ ਭਗਵੰਤ। ਊਠਤ ਬੈਠਤ ਹਰ ਭਜਹੁ, ਸਾਧੂ ਸੰਗ ਪ੍ਰੀਤ।
ਇੱਥੇ ਪ੍ਰੀਤ ਰਾਰਾ ਪੂਰਾ ਆ ਗਿਆ, ਸਾਧੂ ਸੰਗ ਪ੍ਰੀਤ।
ਨਾਨਕ ਦੁਰਮਤ ਛੁੱਟ ਗਈ, ਪਾਰ ਬ੍ਰਹਮ ਬਸੇ ਚੀਤ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।